ਦੇਸ਼ ਵਿਦੇਸ਼ ਵਿੱਚ ਆਰਗੈਨਿਕ ਖੇਤੀ ਵਿੱਚ ਨਾਮ ਖੱਟਣ ਵਾਲੇ ਇਕਬਾਲ ਸਿੰਘ ਸੰਧੂ ਗੁਰੂ ਨਾਨਕ ਕੁਦਰਤੀ ਖੇਤੀ ਮਿਸ਼ਨ ਚਲਾ ਰਹੇ ਨੇ, ਜਿਸ ਦਾ ਉਦੇਸ਼ ਪੰਜਾਬ ਦੇ ਪੌਣ ਪਾਣੀ ਤੇ ਮਿੱਟੀ ਨੂੰ ਜ਼ਹਿਰਾਂ ਤੋਂ ਬਚਾ ਕੇ ਕਿਸਾਨਾਂ ਨੂੰ ਜੈਵਿਕ ਖੇਤੀ ਨਾਲ ਜੋੜਨਾ ਏ। ਦਰਅਸਲ ਉਹ ਦੋ ਹਜ਼ਾਰ ਸੋਲਾਂ ਵਿੱਚ ਪੰਜਾਬ ਰੋਡਵੇਜ਼ ਤੋਂ ਬਤੌਰ ਜੀ ਐਮ ਦੇ ਅਹੁਦੇ ਤੋਂ ਰਿਟਾਇਰ ਹੋਣ ਤੋਂ ਬਾਅਦ ਇਸ ਮਿਸ਼ਨ ਵਿੱਚ ਕੁੱਦ ਪਏ, ਜਿਸ ਦੀ ਸ਼ੁਰੂਆਤ ਉਹਨਾਂ ਨੇ ਸੰਗਰੂਰ ਜ਼ਿਲ੍ਹੇ ਦੇ ਆਪਣੇ ਜੱਦੀ ਪਿੰਡ ਡਸਕਾ ਵਿਖੇ ਆਪਣੀ ਤੀਹ ਏਕੜ ਜ਼ਮੀਨ ਤੋਂ ਕੀਤੀ, ਜਿੱਥੇ ਉਹ ਡਾਕਟਰ ਅਮਰ ਇਕਬਾਲ ਨੈਚੁਰਲ ਫਾਰਮ ਦੇ ਨਾਮ ਹੇਠ ਅਨਾਜ, ਦਾਲਾਂ, ਤੇਲ ਬੀਜ ਫਸਲਾਂ ਤੇ ਸਬਜ਼ੀਆਂ ਦੀ ਕਾਸ਼ਤ ਕਰਦੇ ਨੇ। ਕਿਸਾਨ ਆਪਣੀ ਫਸਲ ਮੰਡੀ ਵਿੱਚ ਵੇਚਦਾ, ਪਰ ਉਹਨਾਂ ਦੀ ਹਰ ਫਸਲ ਫਾਰਮ ਤੋਂ ਹੀ ਵਿਕਦੀ ਏ, ਉਹ ਵੀ ਕਈ ਗੁਣਾ ਵੱਧ ਭਾਅ ਉੱਤੇ ਪਹਿਲਾਂ ਕੀਤੀ ਬੁਕਿੰਗ ਨਾਲ ਹੀ ਮਿਲਦੀ ਏ। ਉਹਨਾਂ ਦੀਆਂ ਸਾਹੀਵਾਲ ਨਸਲ ਦੀਆਂ ਗਾਵਾਂ ਦਾ ਦੁੱਧ ਤੇ ਘਿਓ ਦੀ ਵੀ ਬੜੀ ਮੰਗ ਏ। ਵਾਤਾਵਰਨ ਪੱਖੀ ਖੇਤੀ ਬਦੌਲਤ ਉਹਨਾਂ ਨੂੰ ਕਈ ਸਨਮਾਨ ਮਿਲ ਚੁੱਕੇ ਨੇ। ਗੁਰੂ ਨਾਨਕ ਕੁਦਰਤੀ ਖੇਤੀ ਮਿਸ਼ਨ ਰਾਹੀਂ ਉਹ ਆਰਗੈਨਿਕ ਖੇਤੀ ਨੂੰ ਘਰ-ਘਰ ਪਹੁੰਚਾਉਣ ਲਈ ਕਿਸਾਨਾਂ ਨੂੰ ਜੈਵਿਕ ਖੇਤੀ ਬਾਰੇ ਜਾਗਰੂਕ ਕਰਦੇ ਨੇ।